ਸ਼ਹੀਦਾਂ ਦੀ ਯਾਦ ਦੇ ਵਿੱਚ ਉੱਥੇ ਮਨਾਉਣਾ ਚਾਹੀਦਾ ਇਹ ਦਿਨ?
ਬਿਲਕੁਲ, ਕਿਉਂ ਨਹੀਂ ਮਨਾਉਣਾ ਚਾਹੀਦਾ ਜੀ? ਤੁਸੀਂ ਇਹ ਵੇਖੋ, ਸਾਡੇ ਉਹ ਬੰਦੇ ਜਿਨ੍ਹਾਂ ਨੂੰ ਸਟੇਟ ਨੇ ਬਦਨਾਮ ਕੀਤਾ, ਜਿਹੜੇ ਆਪਦਾ ਆਪਾ ਵਾਰ ਗਏ, ਕਿਸ ਖਾਤਰ? ਸਵੈ ਰੱਖਿਆ। ਸਵੈ ਰੱਖਿਆ ਕਿਸ ਚੀਜ਼ ਦੀ? ਸਾਡੀ ਹੋਂਦ ਤੇ ਹਸਤੀ ਦੀ। ਉਹਨਾਂ ਦੀ ਯਾਦ 'ਚ ਆਪਾਂ ਕੋਈ ਸ਼ਰਧਾਂਜਲੀ ਨਾ ਦਈਏ, ਕੋਈ ਦਿਨ ਨਾ ਮਨਾਈਏ ਜਾਂ ਉਸ ਵਰਤਾਰੇ ਨੂੰ ਯਾਦ ਕਰਕੇ ਉਹ ਤੋਂ ਆਪਾਂ ਸਿੱਖੀਏ ਕੁਛ ਨਾ, ਸੋ ਇਹ ਤਾਂ ਬਹੁਤ ਮਾੜੀ ਗੱਲ ਹੈ ਜੇ ਨਹੀਂ ਮਨਾਵਾਂਗੇ ਤਾਂ।
ਅੱਜ
ਸਾਡੇ ਨਾਲ ਬੜਾ ਕੁਝ ਹੋਇਆ, ਉਹ ਸਟੇਟ ਨੇ ਸਾਡੇ ਤੇ ਇੱਕ ਡਰ ਵੀ ਪਾਤਾ। ਦੇਖੋ, ਇੱਕ ਫੀਅਰ ਸਾਈਕੋਸਿਸ ਹੁੰਦਾ, ਸਰਕਾਰ ਕੰਮ ਹੀ ਫੀਅਰ ਸਾਈਕੋਸਿਸ ਤੇ ਕਰਦੀ ਆ ਵੀ ਡਰ ਇਹਨਾਂ ਦੇ ਮਨਾਂ 'ਚ ਬਿਠਾ ਦਿਓ ਤਾਂ ਕਿ ਇਹ ਕੱਲ ਨੂੰ ਉੱਠ ਨਾ ਸਕਣ, ਇਹ ਹੱਕ ਤੇ ਸੱਚ ਦੀ ਲੜਾਈ ਨਾ ਲੜ ਸਕਣ। ਉਹ ਫੀਅਰ ਸਾਈਕੋਸਿਸ ਨੇ ਬਹੁਤ ਕੰਮ ਕੀਤਾ ਮਾਵਾਂ ਦੇ ਮਨਾਂ ਤੇ। ਉਹ ਤਾਂ ਉਸ ਫੀਅਰ ਸਾਈਕੋਸਿਸ ਦੀ ਵਜ੍ਹਾ ਕਰਕੇ ਸਾਨੂੰ ਮਨਾ ਕਰਦੀਆਂ। ਪਰ ਅਸੀਂ ਅੱਜ ਦੇ ਜਿਹੜੇ ਨੌਜਵਾਨ ਆ, ਸਾਡੇ ਤੇ ਉਸ ਸਾਈਕੋਸਿਸ ਦਾ ਅਸਰ ਹੈ ਨਹੀਂ ਹਜੇ। ਇਹ ਤਾਂ ਨਵੀਂ ਫਸਲ ਆ ਪੰਜਾਬ ਨੇ ਜਿਹੜੀ ਹੁਣ ਪੈਦਾ ਕੀਤੀ ਆ। ਇਸ ਕਰਕੇ ਉਹਨਾਂ ਨੇ ਹੱਕ ਤੇ ਸੱਚ ਦੀ ਗੱਲ ਕਰਨੀ ਆ। ਵੇਖੋ ਕਿਵੇਂ ਸਟੇਜਾਂ ਤੋਂ ਵਾਰ-ਵਾਰ ਸ਼ਹੀਦਾਂ ਦੇ ਨਾਂ ਲਏ ਜਾ ਰਹੇ ਆ, ਵਾਰ-ਵਾਰ ਸੰਤਾਂ ਦੀ ਗੱਲ ਕੀਤੀ ਜਾ ਰਹੀ ਆ। ਕਿਉਂ? ਕਿਉਂਕਿ ਗੱਲ ਨਿੱਤਰ ਕੇ ਜਿਹੜੀ ਸਾਹਮਣੇ ਆਉਂਦੀ ਆ, ਉਹ ਸੱਚ ਦੀ ਆਉਂਦੀ ਆ ਤੇ ਸੱਚ ਦੀ ਆਵਾਜ਼ ਵੀ ਬਹੁਤ ਫਿਰ ਉੱਚੀ ਹੁੰਦੀ ਆ, ਸਦੀਆਂ ਤੱਕ ਗੂੰਜਦਾ। ਤੇ ਉਹੀ ਗੱਲ ਹੋ ਰਹੀ ਆ, ਸਾਨੂੰ ਸੱਚ ਤੇ ਹੱਕ ਤੇ ਪਹਿਰਾ ਤਾਂ ਦੇਣਾ ਹੀ ਪਊਗਾ।